ਓ ਜੱਟਾਂ ਦੇ ਪੁੱਤਾਂ ਦਾ ਕੰਮ ਤੀਲੀ ਲਾਉਣਾ ਜੱਟੀਏ, ਨੀ ਸਾਨੂੰ ਕਿਹੜਾ ਫੜੂ, ਅਸੀਂ ਅੱਗ ਲਾਉਣਾ ਜੱਟੀਏ। ਕਹਿੰਦੇ ਆ ਅੱਗ ਨਹੀਂ ਲਾਉਣੀ।
ਓ ਨਾ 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 ਭਾਈ ਓਏ, ਅੱਗ ਨਹੀਂ ਲਾਉਣੀ, ਅੱਗ ਨਹੀਂ ਲਾਉਣੀ।
ਕੀ ਗੱਲ, ਤੇਰਾ ਅੰਗੂਠਾ ਲਵਾ ਕੇ ਲਾਉਣੀ ਐ?
ਉਹ ਨਹੀਂ ਨਹੀਂ ਯਾਰ, ਅੱਗ ਨਹੀਂ ਲਾਉਣੀ ਗੀ।
ਕਿਉਂ ਨਹੀਂ ਲਾਉਣੀ?
ਖੜ ਜਾ, ਖੜ ਜਾ, ਖੜ ਜਾ।
ਓਏ ਕਿੱਧਰੋਂ ਆ ਗਿਆ ਇਹ ਕੱਪ? ਆਓ ਜੀ ਅਫਸਰੋ।
ਕੀ ਹਾਲ ਆ ਭਾਈ?
ਵਧੀਆ।
ਅੱਗ ਨਹੀਂ ਲਾਉਣੀ ਬਾਈ।
ਤੁਸੀਂ ਕੌਣ ਆ ਬਾਈ?
ਬਾਈ ਮੈਂ ਸਰਕਾਰ ਵੱਲੋਂ ਆਇਆ।
ਓ ਹਜ਼ਾਰ ਰੁਪਈਆ ਲੈ ਕੇ ਆਇਆ?
ਉਹ ਨਹੀਂ ਨਹੀਂ ਯਾਰ, ਮੈਂ ਤਾਂ ਮਾਸਟਰ ਲੱਗਾ, ਮੈਨੂੰ ਤਾਂ ਘੱਲਿਆ ਸਰਕਾਰ ਨੇ।
ਯਾਰ ਅੱਛਾ, ਕਾਹਦੇ ਤੂੰ ਮੈਨੂੰ ਬਹਿ ਕੇ ਬਹਿ ਕੇ ਦੱਸ, ਇੱਥੇ ਬਹਿ ਜਾ।
ਅੱਗ ਨਹੀਂ ਲਾਉਣੀ, ਕਾਨੂੰਨ ਬਹੁਤ ਯਾਰ ਕਾਨੂੰਨ ਬੜੇ ਸਖਤ ਆ ਯਾਰ।
ਇੱਥੇ ਬਹਿ ਕੇ ਸੁਣਾ ਮੈਨੂੰ।
ਐਤਕੀ ਬਾਈ ਕਾਨੂੰਨ ਬਹੁਤ ਸਖਤ ਆ।
ਸਖਤ ਹੈ?
ਹੋਰ।
ਤੇ ਧੁੱਪੇ ਰੱਖ ਲੋ, ਨਰਮ ਹੋ ਜੂ।
ਉਵੇਂ ਨਹੀਂ ਬਾਈ ਯਾਰ।
ਹੋਰ?
ਹਾਈ ਕੋਰਟ ਬਹੁਤ ਸਖਤ ਆ ਐਤਕੀ।
ਕੀ ਆਂਦਾ?
ਉਹ ਕਹਿੰਦਾ ਵੀ ਐਤਕੀ ਅੱਗ ਨਹੀਂ ਲਾਉਣੀ, ਇਹਦੇ ਨੁਕਸਾਨ ਬਹੁਤ ਆ।
ਯਾਰ ਕਿਉਂ ਨੁਕਸਾਨ ਹੈ? ਯਾਰ ਦੇ- ਮੇਰੇ ਕੋਲੇ ਇੰਨੀ ਕੁ ਜ਼ਮੀਨ ਹੈ, ਠੀਕ ਹੈ, ਮੈਨੂੰ ਕੋਈ ਮੇਰੇ ਕੋਲੇ ਕੋਈ ਭਰਾਵਾ ਸੰਦ ਨਹੀਂ, ਸੰਦੇੜਾ ਨਹੀਂ, ਮੈਂ ਅੱਗ ਹੀ ਲਾਉਂ, ਮੈਂ ਹੋਰ ਕੀ ਕਰੂੰ?
ਨੁਕਸਾਨ ਬਹੁਤ ਆ ਯਾਰ। ਓ ਯਾਰ ਮੇਰੀ ਗੱਲ ਨਹੀਂ ਸਮਝਿਆ ਤੂੰ। ਐਤਕੀ ਕਾਨੂੰਨ ਬਹੁਤ ਸਖਤ ਆ, ਤੂੰ ਇਹਦੇ ਅੱਗ ਦੇ ਨੁਕਸਾਨ ਬਹੁਤ ਆ।
ਫਾਇਦੇ ਆ।
ਤੂੰ ਮੈਨੂੰ ਦੋ ਫਾਇਦੇ ਦੱਸ।
ਮੈਂ ਤੈਨੂੰ ਚਾਰ ਦੱਸ ਦਿੰਦਾ।
ਦੱਸ ਦੋ ਫਾਇਦੇ।
ਪਹਿਲਾ ਨੰਬਰ ਫਾਇਦਾ ਅਫਸਰੋ ਇਹ ਹੈ, ਓਏ ਤੇਰੀ ਦੀ, ਪਹਿਲਾ ਨੰਬਰ ਅਫਸਰੋ।
ਵੇਖੀਓ ਬਾਈ, ਅੱਗ ਨਾ ਲਾਈ।
ਉਹ ਨਹੀਂ ਨਹੀਂ, ਬੁਝਾਤੀ ਬੁਝਾਤੀ। ਪਹਿਲਾ ਫਾਇਦਾ ਤਾਂ ਅਫਸਰੋ ਇਹ ਹੈ, ਹੁਣ ਸਾਡੀ ਪਰਾਲੀ ਪਈ ਆ, ਜਿੰਨੇ ਧਰਨੇ ਲੱਗਣਗੇ, ਸੀਐਮ, ਪੀਐਮ, ਲੰਡੀ ਬੁੱਚੀ, ਲੀਲੀ ਫੀਲੀ, ਜਿੰਨਿਆਂ ਦੇ ਪੁਤਲੇ ਬਣਨਗੇ, ਸਾਰਿਆਂ ਦੇ ਪੁਤਲਿਆਂ 'ਚ ਸਾਡੀ ਪਰਾਲੀ ਪਊਗੀ।
ਹਾਂ। ਹਾਂ।
ਇੱਕ ਫਾਇਦਾ।
ਹਾਂ।
ਦੂਜਾ ਫਾਇਦਾ ਇਹ ਆ ਵੀ ਆਪਾਂ ਸੁਰਮਾ ਤਾਂ ਪਾਉਂਦੇ ਨਹੀਂ।
ਹਾਂ।
ਦੋ ਵਾਰੀ ਪਾਉਣੇ ਆ, ਜਦੋਂ ਜੰਮਦਾ ਬੰਦਾ ਉਦੋਂ ਮਾਂ ਪਾਉਂਦੀ ਐ, ਜਦੋਂ ਵਿਆਹ ਕਰਾਉਂਦਾ ਉਦੋਂ ਭਾਬੀ ਪਾਉਂਦੀ ਐ।
ਅੱਛਾ।
ਆਪਣੇ ਰੜਕ ਪੈਂਦੀ ਰਹਿੰਦੀ ਆ, ਜਿਹੜਾ ਸਾਡਾ ਧੂਆਂ ਹੈ, ਇਹਦੇ ਨਾਲ ਫਿਰ ਬੰਦਾ ਐ ਕਰਦਾ, ਨਾਲੇ ਗੰਦਾ ਪਾਣੀ ਨਿਕਲ ਜਾਂਦਾ, ਨਾਲੇ ਜਾਲਾ ਨਿਕਲ ਜਾਂਦਾ, ਨਾਲੇ ਸਾਫ਼ ਦੀਦਾ ਦਰਖਤ।
ਹੂੰ।
ਦੋ ਫਾਇਦੇ ਹੋ ਗਏ।
ਦੋ ਹੋ ਗਏ।
ਤੇ ਬਾਈ ਫਾਇਦੇ ਹੀ ਇਹਦੇ।
ਅੱਛਾ।
ਹਾਂ, ਕੋਈ ਨੁਕਸਾਨ ਨਹੀਂਗਾ। ਤੁਸੀਂ ਅਫਸਰੋ ਕਹਿੰਦੇ ਨੁਕਸਾਨ ਹੈ।
ਅੱਛਾ।
ਤੁਸੀਂ ਮੈਨੂੰ ਇਹ ਦੱਸੋ ਅਫਸਰੋ ਵੀ ਸਾਡਾ ਹੱਲ ਕੋਈ ਹੈ ਹੀ ਨਹੀਂ, ਅਸੀਂ ਜ਼ਿਮੀਂਦਾਰ ਕਰਗੇ ਕੀ ਅੱਗ ਤੋਂ ਬਿਨਾ? ਸਾਡੇ ਕੋਲ ਕੋਈ ਹੱਲ ਹੈ ਨਹੀਂਗਾ।
ਹਾਲ ਯਾਰ ਕੀ ਦੱਸਾਂ, ਸੀ ਤਾਂ ਆਪਾ ਭਰਾਵਾ ਹੁਕਮ ਦੇ ਪੱਬੂ ਆ।
ਅੱਛਾ।
ਤੇ ਹੋਰ ਆਉਣਾ ਪੈਂਦਾ, ਕੀ ਕਰਗੇ?
ਤੇ ਨਾਲ ਬਾਦਸ਼ਾਹ ਵੀ ਲਿਆ ਕਰੋ।
ਉਹ ਬਾਦਸ਼ਾਹ ਨਹੀਂ ਆ ਸਕਦਾ ਨਾ।
ਮੈਨੂੰ ਇੱਕ ਗੱਲ ਦੱਸ ਅਫਸਰਾ, ਤੂੰ ਮੈਨੂੰ ਇਹ ਦੱਸ ਵੀ ਕੀ ਨਾਂ ਲੈਂਦੇ ਆ ਵੀ ਅਫਸਰੋ, ਫਿਰ ਤੁਸੀਂ ਨਾਂ ਨੂੰ ਨਾਲ ਦੀ ਨਾਲ ਹੀ ਲਿਖੀ ਜਾਂਦੇ ਆ?
ਬਿਲਕੁਲ ਬਿਲਕੁਲ, ਨਾਲ ਦੀ ਨਾਲ ਆ, ਪੈਨ ਕਾਪੀ ਤੈਨੂੰ ਪਤਾ ਨਾਲ ਰੱਖਿਆ, ਨਾਲ ਦੀ ਨਾਲ ਨਾ।
ਮੈਨੂੰ ਇਹ ਦੱਸੋ ਅਫਸਰੋ, ਤੁਹਾਡਾ ਐਤਕੀ ਦੁਸਹਿਰਾ ਕਿਵੇਂ ਰਿਹਾ?
ਦੁਸਹਿਰਾ ਬਹੁਤ ਵਧੀਆ ਰਿਹਾ, ਵੀਹ ਫੁੱਟ ਲੰਮਾ ਰਾਵਣ ਬਣਾਇਆ ਸੀ ਤੇ ਬਹੁਤ ਮੱਚਾ ਹੋਇਆ, ਛੁਰਲੀਆਂ ਪਾ ਬੜਾ ਕੁਝ ਲੱਗਾ ਸੀਗਾ।
ਅੱਛਾ। ਮੇਰੇ ਸਾਲੇ ਦਿਆ ਵੱਡਿਆ ਅਫਸਰਾ।
ਉਹ ਨਹੀਂ ਯਾਰ, ਬਹਿ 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 ਹਾਂ।
ਮੈਨੂੰ ਇਹ ਦੱਸ, ਜੇ ਤੁਹਾਡਾ ਵੀਹ ਫੁੱਟ ਰਾਵਣ ਨੇ ਨਹੀਂ ਅੱਗ ਧੂਆਂ ਕੀਤਾ, ਜੇ ਉਹਦਾ ਧੂਆਂ ਨਹੀਂ ਕਿਸੇ ਪਾਸੇ ਵੜਿਆ, ਤੇ ਮੇਰੇ ਨਾਲ ਸਾਡੀ ਪਰਾਲੀ ਦਾ ਬੜਾ ਧੂਆਂ ਲੱਗ।